ਨਮਸਕਾਰ, ਵਿਚਾਰ ਵਟਾਂਦਰਾ ਪ੍ਰੋਗਰਾਮ ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ੀਤਲ ਠਾਕੁਰ। ਖਬਰਾਂ ਦੇ ਉੱਤੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਖਬਰ ਲੈਣ ਵਾਲੇ ਹਾਂ ਜੀ, ਇੱਕ ਡੇਢ ਦਿਨ ਪਹਿਲਾਂ ਜੋ ਸ਼ੰਭੂ ਖਨੌਰੀ ਬਾਰਡਰ ਤੇ ਹੋਇਆ, ਉਹ ਆਪਾਂ ਸਾਰਿਆਂ ਨੂੰ ਪਤਾ ਹੈ, ਪਰ ਉਸ ਪੂਰੇ ਮਾਮਲੇ ਤੋਂ ਬਾਅਦ ਕਿਸਾਨਾਂ ਦਾ ਕੀ ਕਹਿਣਾ ਹੈ ਤੇ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੂੰ ਜਲੰਧਰ ਦੇ ਵਿੱਚ ਰੱਖਿਆ ਗਿਆ ਹੈ, ਉੱਥੇ ਵੀ ਕਿਸਾਨਾਂ ਨੂੰ ਉਹਨਾਂ ਦੇ ਨਾਲ ਮਿਲਣ ਨਹੀਂ ਦਿੱਤਾ ਜਾ ਰਿਹਾ। ਪੰਜਾਬ ਸਰਕਾਰ ਦਾ ਬਿਆਨ ਕੁਝ ਹੋਰ ਹੈ ਤੇ ਵਿਰੋਧੀਆਂ ਦਾ ਕੁਝ ਹੋਰ ਹੈ। ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ ਤੇ ਇਸ ਤੋਂ ਇਲਾਵਾ ਹੋਰ ਵੀ ਖਬਰਾਂ ਹੋਣਗੀਆਂ ਜਿਨ੍ਹਾਂ ਦੇ ਉੱਤੇ ਚਰਚਾ ਕੀਤੀ ਜਾਵੇਗੀ। ਸਾਡੇ ਨਾਲ ਮਾਹਰ ਮਹਿਮਾਨ ਪ੍ਰੋਗਰਾਮ ਦੇ ਵਿੱਚ ਨੇ। ਅਰੁਣਦੀਪ ਜੀ, ਸਵਾਗਤ ਹੈ ਪ੍ਰੋਗਰਾਮ 'ਚ।
ਧੰਨਵਾਦ ਸ਼ੀਤਲ ਜੀ।
ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜਗਜੀਤ ਸਿੰਘ ਡੱਲੇਵਾਲ ਹੋਣਾ ਦੀ, ਜਿਨ੍ਹਾਂ ਨੂੰ ਪਰਸੋਂ ਬਾਰਡਰ ਤੋਂ ਚੁੱਕ ਕੇ ਲਿਆਂਦਾ ਗਿਆ ਜਲੰਧਰ ਦੇ ਵਿੱਚ ਤੇ ਦੱਸਿਆ ਜਾਂਦਾ ਹੈ ਕਿ ਉਹਨਾਂ ਨੂੰ ਇੱਕ ਸਰਕਾਰੀ, ਅਰਧ ਸਰਕਾਰੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਉਹਨਾਂ ਨੇ ਇਲਾਜ ਕਰਵਾਉਣ ਤੋਂ ਨਾ ਕਰ ਦਿੱਤੀ ਤੇ ਫਿਰ ਉਹਨਾਂ ਨੂੰ ਜਲੰਧਰ ਦੇ PWD rest house ਦੇ ਵਿੱਚ ਰੱਖਿਆ ਗਿਆ। ਕੀ ਕਹਿੰਦੇ ਹੋ ਪੂਰੇ ਮਾਮਲੇ ਦੇ ਬਾਰੇ, ਕੀ ਹੈ?
ਸ਼ੀਤਲ ਜੀ, ਗੱਲ ਇਦਾਂ ਹੈ ਕਿ ਜਿਹੜਾ ਕਿਸਾਨ ਅੰਦੋਲਨ ਸੀਗਾ, ਇਹ ਪੰਜਾਬ ਸਰਕਾਰ ਦੀ ਗਲੇ ਦੀ ਹੱਡੀ ਬਣ ਗਿਆ ਸੀਗਾ ਪਿਛਲੇ ਦਿਨੀ ਜਦੋਂ ਸੰਯੁਕਤ ਕਿਸਾਨ ਮੋਰਚਾ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਮੀਟਿੰਗ ਕੀਤੀ ਗਈ ਤੇ ਮੁੱਖ ਮੰਤਰੀ ਉਸ ਮੀਟਿੰਗ 'ਚੋਂ ਇਹ ਕਹਿ ਕੇ ਉੱਠ ਗਏ ਕਿ ਇਹ ਜਿਹੜੀਆਂ ਮੰਗਾਂ ਨੇ ਕੇਂਦਰ ਸਰਕਾਰ ਨਾਲ ਸੰਬੰਧਿਤ ਨੇ, ਤੇ ਕਿਸਾਨਾਂ ਨੇ ਉਹਦੇ ਵਿੱਚ ਕਿਹਾ ਕਿ ਨਹੀਂ, ਇਹ ਮੰਗਾਂ ਪੰਜਾਬ ਦੇ ਨਾਲ ਸੰਬੰਧਿਤ ਨੇ।
ਜੀ।
ਬਕਾਇਦਾ ਇਹ ਜਿਹੜੀਆਂ ਮੰਗਾਂ ਨੇ ਅਖਬਾਰਾਂ 'ਚ ਛਪੀਆਂ ਤੇ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਇਹ ਉੱਭਰ ਕੇ ਸਾਹਮਣੇ ਆਈਆਂ ਉਸ ਤੋਂ ਬਾਅਦ ਕਿਸਾਨਾਂ 5 ਤਰੀਕ ਨੂੰ ਕਿਸਾਨਾਂ ਨੇ ਚੰਡੀਗੜ੍ਹ ਕੂਚ ਕਰਨਾ ਸੀ, ਜਿਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਅਗਵਾਈ ਵਾਲੀ ਸਰਕਾਰ ਨੇ ਕਿਸਾਨ ਆਗੂਆਂ ਦੀ ਫੜੋ-ਫੜੀ ਆਰੰਭ ਦਿੱਤੀ।
ਜੀ।
ਫੜੋ-ਫੜੀ ਆਰੰਭੀ ਤੇ ਉਸ ਤੋਂ ਬਾਅਦ ਜਿਹੜਾ ਕਿਸਾਨਾਂ ਦਾ ਚੰਡੀਗੜ੍ਹ ਕੂਚ ਸੀ, ਉਹ ਵੀ ਠੁੱਸ ਕਰ ਦਿੱਤਾ ਗਿਆ ਤੇ ਕਿਸਾਨ ਜਿੱਥੇ ਸੀਗੇ, ਜਿੱਦਾਂ ਸੀਗੇ, ਉਦਾਂ ਹੀ ਉਹਨਾਂ ਨੇ ਉੱਥੇ ਧਰਨਾ ਪ੍ਰਦਰਸ਼ਨ ਕੀਤਾ। ਉਸ ਦੌਰਾਨ ਹੀ ਇਹਨਾਂ ਨੇ ਤਹਿਸੀਲਦਾਰਾਂ ਦੀ ਜਿਹੜੀ ਸਟ੍ਰਾਈਕ ਸੀ, ਉਹਨੂੰ ਇਹਨਾਂ ਨੇ ਬੁਰੀ ਤਰ੍ਹਾਂ ਮਤਲਬ ਤੋੜਿਆ ਜਾਂ ਉਹਦਾ ਸੈਬੋਟੇਜ ਕੀਤੀ ਇਹਨਾਂ ਨੇ। ਉਸ ਜਿਹੜਾ ਉਹਨਾਂ ਦਾ ਅੰਦੋਲਨ ਸੀ ਤਹਿਸੀਲਦਾਰਾਂ ਦਾ, ਉਹਨੂੰ ਲੈ ਕੇ ਇਹਨਾਂ ਨੇ, ਸਰਕਾਰ ਨੇ ਸਖਤ ਰੁਖ ਦਿਖਾਇਆ। ਫਿਰ ਉਸ ਤੋਂ ਬਾਅਦ ਇਹ ਕਿਆਸ ਰਾਈਆਂ ਲੱਗਣ ਲੱਗ ਪਈਆਂ ਸੀਗੀਆਂ ਕਿ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਜਿਹੜਾ ਪੰਜਾਬ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜਾ ਮੋਰਚਾ ਚਲਾਇਆ ਗਿਆ ਹੈ, ਉਹਦੇ ਤੇ ਵੀ ਕੋਈ ਕਾਰਵਾਈ ਹੋਊਗੀ, ਇਦਾਂ ਲੱਗਣ ਲੱਗ ਪਿਆ ਸੀ ਉਹਦੇ, ਕਿਉਂਕਿ ਇਸ ਦੌਰਾਨ ਜਿਹੜੀ ਭਗਵੰਤ ਮਾਨ ਸਰਕਾਰ ਆ, ਇਹਨਾਂ ਨੇ ਜਿਹੜਾ ਤਹਿਸੀਲਦਾਰਾਂ ਤੋਂ ਬਾਅਦ ਜਿਹੜਾ ਕੰਮ ਕੀਤਾ, ਉਹ ਨਸ਼ਾ ਤਸਕਰਾਂ ਤੇ ਸਖਤੀ ਦਾ ਵਿੱਢਿਆ।
ਜੀ।
ਪੰਜਾਬ ਦੇ ਵਿੱਚ ਬੁਲਡੋਜ਼ਰ ਕਾਰਵਾਈਆਂ ਜਿਹੜੀਆਂ ਨੇ ਉਹ ਵਿੱਢ ਦਿੱਤੀਆਂ, ਜਿਹੜੀਆਂ ਮਤਲਬ ਅੱਜ ਵੀ ਉਹ ਚੱਲ ਰਹੀਆਂ ਨੇ।
ਕੀਤੀਆਂ ਗਈਆਂ, ਬਿਲਕੁਲ।
ਕਿਤੇ ਰੋਜ਼ ਖਬਰਾਂ ਆਉਂਦੀਆਂ ਨੇ, ਕਿਤੇ 2 ਘਰ ਢਾਹ ਤੇ, ਕਿਤੇ 3 ਘਰ ਢਾਹ ਤੇ, ਕਿਤੇ 5 ਘਰ ਢਾਹ ਤੇ।
ਬਿਲਕੁਲ ਜੀ, ਬਿਲਕੁਲ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਨਾ,
ਇਹਨੂੰ ਇਹਨਾਂ ਨੇ ਨਾਂ ਦਿੱਤਾ ਹੋਇਆ। ਤੇ ਕਿਆਸ ਰਾਈਆਂ ਤਾਂ ਲੱਗ ਹੀ ਰਹੀਆਂ ਸੀ ਵੀ ਕਿਸਾਨਾਂ ਦਾ ਕੁਛ ਨਾ ਕੁਛ ਇਹ ਕਰਨਗੇ।
ਜੀ।
ਤੇ ਚੰਡੀਗੜ੍ਹ ਦੇ ਵਿੱਚ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਸੀਗੀ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਆਗੂਆਂ ਦੀ, ਜਿਹਦੇ ਚ ਪੰਧੇਰ ਹੋਰੀ, ਸਰਵਨ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਉੱਥੇ ਸੀਗੇ। ਜਦੋਂ ਇਹ ਉੱਥੇ ਗਏ, ਮੀਟਿੰਗ ਬੇਨਤੀਜਾ ਰਹੀ ਤੇ ਵਾਪਸ ਆਉਣ ਲੱਗੇ ਤਾਂ ਇਹਨਾਂ ਨੂੰ ਉੱਥੇ ਹੀ ਫੜ ਲਿਆ ਗਿਆ, ਬਾਰਡਰਾਂ ਤੋਂ ਹੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਡੱਲੇਵਾਲ ਹੋਰਾਂ ਨੂੰ ਜਲੰਧਰ ਜਿਹੜਾ ਪਿਮਜ਼ ਹਸਪਤਾਲ ਆ ਉੱਥੇ ਲਿਆਂਦਾ ਗਿਆ, ਜਿੱਥੇ ਉਹਨਾਂ ਨੇ ਇਲਾਜ ਕਰਾਉਣ ਤੋਂ ਨਾ ਕਰ ਦਿੱਤੀ ਗਈ।
ਜੀ।
ਤੇ ਫਿਰ PWD ਜਿਹੜਾ ਜਲੰਧਰ ਕੈਂਟ ਦੇ ਵਿੱਚ ਆ, ਉੱਥੇ ਉਹਨਾਂ ਨੂੰ ਰੱਖ ਦਿੱਤਾ ਗਿਆ, ਨਜ਼ਰਬੰਦੀ ਕਰ ਦਿੱਤੀ ਗਈ। ਤੇ ਬਹੁਤ ਸਾਰੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਡੱਕ ਦਿੱਤਾ ਗਿਆ ਤੇ ਬਹੁਤ ਸਾਰਿਆਂ ਨੂੰ ਘਰਾਂ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ। ਇਹਦੇ ਵਿਰੋਧ ਦੇ ਵਿੱਚ, ਸਰਕਾਰ ਦੀ ਇਸ ਕਾਰਵਾਈ ਦੇ ਵਿਰੋਧ ਦੇ ਵਿੱਚ ਕੱਲ੍ਹ ਪੰਜਾਬ ਭਰ ਦੇ ਵਿੱਚ ਚਾਹੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਆ, ਕਿਰਤੀ ਕਿਸਾਨ ਯੂਨੀਅਨ ਆ ਜਾਂ ਸੰਯੁਕਤ ਕਿਸਾਨ ਮੋਰਚੇ ਦੀਆਂ ਬਾਕੀ ਜਥੇਬੰਦੀਆਂ ਨੇ, ਉਹਨਾਂ ਨੇ ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨੇ ਪ੍ਰਦਰਸ਼ਨ ਕੀਤੇ ਤੇ ਸਿੱਧੀ ਸਿੱਧੀ ਸਰਕਾਰ ਦੇ ਨਾਲ ਟਸਲਬਾਜੀ ਕਿਸਾਨਾਂ ਦੀ ਹੁਣ ਹੋ ਗਈ ਆ।
ਜੀ, ਜੀ। ਜੀ।
ਉਸ ਤੋਂ ਪਰਸੋਂ ਦੀ ਕਾਰਵਾਈ ਤੋਂ ਬਾਅਦ ਪਰਸੋਂ ਜਿਹੜੇ ਸਰਕਾਰ ਨੇ ਬੁਲਡੋਜ਼ਰ ਚਲਾਤੇ ਸੀਗੇ, ਬੁਲਡੋਜ਼ਰ ਚਲਾਉਣ ਦੇ ਵਿੱਚ ਕਿਸਾਨਾਂ ਦਾ ਜਿਹੜਾ ਉੱਥੇ ਸਾਜ਼ੋ ਸਮਾਨ ਸੀਗਾ, ਚਾਹੇ AC ਸੀ, ਚਾਹੇ ਕੂਲਰ ਸੀਗੇ, ਚਾਹੇ ਫਰਿੱਜਾਂ ਸੀਗੀਆਂ ਤੇ ਚਾਹੇ ਸਟੇਜਾਂ ਸੀਗੀਆਂ, ਉਹ ਸਾਰੇ ਦੀ ਭੰਨ ਤੋੜ ਕਰਤੀ।
ਜੀ।
ਤੇ ਕਿਸਾਨ ਆਗੂ ਇਹਨੂੰ ਲੈ ਕੇ ਵੀ ਨਾਰਾਜ਼ ਸੀਗੇ। ਸਰਕਾਰ ਦੇ ਇਸ ਰੁਖ ਨੂੰ ਲੈ ਕੇ ਦੇਸ਼ ਵਿਦੇਸ਼ ਦੇ ਜਿਹੜੇ ਲੋਕ ਨੇ ਉਹਨਾਂ ਨੇ ਇਹਦਾ ਵਿਰੋਧ ਕੀਤਾ ਆ। ਖਾਸ ਤੌਰ ਤੇ NRI ਸਰਕਾਰ ਦੀ ਇਸ ਕਾਰਵਾਈ ਦਾ ਵਿਰੋਧ ਕਰਦੇ ਨੇ। ਸੰਸਦ ਦੇ ਵਿੱਚ ਜਿਹੜੇ ਕਾਂਗਰਸੀ ਸੰਸਦ ਮੈਂਬਰ ਸੀਗੇ ਉਹਨਾਂ ਨੇ ਇਸ ਕਾਰਵਾਈ ਦਾ ਪੂਰੀ ਤਰ੍ਹਾਂ ਵਿਰੋਧ ਕੀਤਾ ਤੇ ਉਹਨਾਂ ਨੇ ਸੰਸਦ ਦੇ ਬਾਹਰ ਵੀ ਆਪਣੇ ਇਹਨੂੰ ਲੈ ਕੇ ਆਪਣਾ ਵਿਰੋਧ ਦਾ ਪ੍ਰਗਟਾਵਾ ਕੀਤਾ। ਇਹ ਸਾਰਾ ਘਟਨਾਕ੍ਰਮ ਹੋਇਆ। ਹੁਣ ਇਹਦੇ 'ਚ ਦੇਖਣ ਵਾਲੀ ਗੱਲ ਹੈਗੀ ਆ ਕਿ ਸਰਕਾਰ ਨੇ ਇੱਦਾਂ ਕੀਤਾ ਕਿਉਂ? ਕੇਜਰੀਵਾਲ ਸਾਹਿਬ ਪਿਛਲੇ ਕੁਛ ਇੱਕ ਦਿਨ ਜਿਹੜੇ ਆ ਪੰਜਾਬ ਦੇ ਵਿੱਚ ਉਹਨਾਂ ਨੇ ਕਿਆਮ ਕੀਤਾ, ਰੁਕੇ।
ਜੀ।
ਲੁਧਿਆਣਾ ਦੇ ਵਿੱਚ ਕਾਰੋਬਾਰੀਆਂ ਦੇ ਨਾਲ ਵੀ ਮੁਲਾਕਾਤ ਹੋਈ।
ਜੀ।
ਕਾਰੋਬਾਰੀਆਂ ਨੇ ਕਿਹਾ ਵੀ ਜਿਹੜਾ ਸਾਡਾ ਸ਼ੰਭੂ ਬਾਰਡਰ ਬੰਦ ਹੈ ਉਹਦੇ ਨਾਲ ਸਾਡੇ ਕਾਰੋਬਾਰ ਦਾ ਬਹੁਤ ਨੁਕਸਾਨ ਹੁੰਦਾ ਆ।
ਕੇਜਰੀਵਾਲ ਸਾਹਿਬ ਹੋਰਾਂ ਤੇ ਪ੍ਰੈਸ਼ਰ ਸੀਗਾ ਕਿ ਕਿਸੇ ਨਾ ਕਿਸੇ ਤਰ੍ਹਾਂ ਇਹ ਜਿਹੜਾ ਸ਼ੰਭੂ ਬਾਰਡਰ ਖੋਲ੍ਹਿਆ ਜਾਵੇ ਤਾਂ ਕਿ ਆਉਣਾ ਜਾਣਾ ਲੋਕਾਂ ਦਾ ਸੌਖਾ ਹੋਵੇ। ਲਗਭਗ ਸਵਾ ਸਾਲ ਤੋਂ ਲੋਕ ਵੀ ਇਹਨੂੰ ਲੈ ਕੇ ਖੱਜਲ ਹੋ ਰਹੇ ਸੀਗੇ। ਦੂਜੇ ਪਾਸੇ ਭਗਵੰਤ ਮਾਨ ਸਰਕਾਰ, ਕਿਉਂਕਿ ਜਿਹੜਾ ਵਿੱਤੀ ਫਰੰਟ ਨੇ ਜਾਂ ਕਰਪਸ਼ਨ ਵਾਲੇ ਫਰੰਟ ਸੀਗੇ ਜਾਂ ਜਿਹੜੇ ਵਾਅਦੇ ਕੀਤੇ ਹੋਏ ਸੀ, ਉਹ ਵਾਅਦੇ ਤਾਂ ਇਹਨਾਂ ਤੋਂ ਪੂਰੇ ਨਹੀਂ ਹੋ ਰਹੇ ਸੀ। ਹੁਣ ਸਰਕਾਰ ਆਪਣਾ ਇੱਕ ਅਕਸ ਬਣਾਉਣ ਤੇ ਲੱਗੀ ਹੋਈ ਆ ਵੀ ਇਹ ਬਹੁਤ ਸਖਤ ਸਖਤ ਫੈਸਲੇ ਲੈਂਦੀ ਆ, ਤੇ ਜਿਵੇਂ ਯੂਪੀ ਦਾ ਯੋਗੀ ਮਾਡਲ ਆ, ਕਿਉਂਕਿ ਇਹਨਾਂ ਨੇ ਪਿੱਛੇ ਤਹਿਸੀਲਦਾਰਾਂ ਨਾਲ ਜਿਹੜਾ ਉਹਨਾਂ ਦੀ ਠੋਕਾ ਪੀਟੀ ਕੀਤੀ, ਉਹਦਾ ਇਹਨਾਂ ਨੂੰ ਲੋਕਾਂ ਦੇ ਵਿੱਚ ਖੁਸ਼ੀ ਪਾਈ ਗਈ।
ਫੈਸਲੇ ਲੈਂਦੀ ਹੈ,
ਕੁਝ ਬੁਲਡੋਜ਼ਰ ਕਾਰਵਾਈਆਂ ਕੀਤੀਆਂ, ਉਹਦੇ ਤੇ ਵੀ ਇਹਨਾਂ ਨੂੰ ਲੱਗ ਰਿਹਾ ਵੀ ਸ਼ਾਇਦ ਉਹਦੇ ਇੱਕ ਵਧੀਆ ਰਿਜ਼ਲਟ ਆਉਣ ਤੇ ਇੱਦਾਂ ਹੀ ਇਹਨਾਂ ਨੇ ਉਹੀ ਸਖਤੀ ਜਿਹੜੀ ਆ ਕਿਸਾਨਾਂ ਤੇ ਵੀ ਕੀਤੀ।
ਜੀ। ਜੀ।
ਹੁਣ ਇਹਦੇ ਰਿਜ਼ਲਟ ਕੀ ਆਉਣਗੇ ਇਹ ਤਾਂ ਸਮਾਂ ਦੱਸੂਗਾ। ਸ਼ੰਭੂ ਬਾਰਡਰ ਵੀ ਖੁੱਲ੍ਹ ਗਿਆ ਆ, ਪਰ ਇਹਦੇ ਇੱਕ ਗੱਲ ਸਮਝਣੀ ਪਊਗੀ, ਪੰਜਾਬ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਪੂਰੀ ਤਰ੍ਹਾਂ ਭੱਠਾ ਬੈਠਾ ਆ ਜਾਂ ਬੇੜਾ ਗਰਕ ਹੋਇਆ ਸੀਗਾ, ਉਹ ਇਸੇ ਕਰਕੇ ਹੋਇਆ ਸੀ ਕਿਉਂਕਿ ਉਹਨੇ ਕਿਸਾਨੀ ਨਾਲ ਪੰਗਾ ਲਿਆ ਸੀਗਾ। ਪਿਛਲੇ ਕਿਸਾਨ ਅੰਦੋਲਨ ਵੇਲੇ ਜਿਹੜੀ ਉਹਦੀ ਭਾਜਪਾ ਨਾਲ ਸਾਂਝ ਭਿਆਲੀ ਸੀਗੀ, ਉਹਦਾ ਉਹਨੂੰ ਖਮਿਆਜ਼ਾ ਭੁਗਤਣਾ ਪਿਆ ਸੀਗਾ ਤੇ ਕਿਸਾਨ ਪੂਰੀ ਤਰ੍ਹਾਂ ਅਕਾਲੀ ਦਲ ਦੇ ਖਿਲਾਫ ਹੋ ਗਏ ਸੀਗੇ। ਤੇ ਕਿਸਾਨ, ਪੰਜਾਬ ਦੀ 70% ਤੋਂ ਵੱਧ ਜਿਹੜੀ ਪਾਪੂਲੇਸ਼ਨ ਹੈ ਖੇਤੀਬਾੜੀ ਨਾਲ ਜੁੜੀ ਹੋਈ ਆ।
ਹਾਂਜੀ।
ਤੇ ਭਗਵੰਤ ਮਾਨ ਹੋਰਾਂ ਨੇ ਹੁਣ ਕਿਸਾਨੀ ਨਾਲ ਪੰਗਾ ਲਿਆ। ਜਿਹੜਾ ਵੋਟ ਬੈਂਕ ਜਿਹੜਾ ਆ ਪੰਜਾਬ 'ਚ ਜਿਹੜਾ ਵੋਟ ਬੈਂਕ ਅਕਾਲੀ ਦਲ ਨਾਲੋਂ ਟੁੱਟਿਆ ਸੀਗਾ, ਟੁੱਟ ਕੇ ਇਹਨਾਂ ਦੇ ਨਾਲ ਜੁੜਿਆ ਸੀ ਜਾਂ ਹੌਲੀ ਹੌਲੀ ਜੁੜ ਰਿਹਾ ਸੀਗਾ ਉਹਦੇ ਨਾਲ ਇੱਕ ਤਰ੍ਹਾਂ ਦੀ ਇਹਨਾਂ ਨੇ ਨਾਰਾਜ਼ਗੀ ਮੁੱਲ ਲੈ ਲਈ ਆ।
ਖਾਸ ਕਰਕੇ ਪੰਜਾਬ ਚੋਂ ਆਉਣਾ ਸੀ, ਜੀ,
ਸ਼ਾਇਦ ਇਹਦਾ ਮਤਲਬ ਇਹਨਾਂ ਨੂੰ ਹਾਂ,
ਜਿਹੜਾ ਖਮਿਆਜ਼ਾ ਆ, ਉਹ 27 ਦੇ ਵਿੱਚ ਤੇ ਭੁਗਤਣਾ ਹੀ ਪਊਗਾ
ਕਹਿ ਸਕਦੇ ਆ। ਇਹ ਰੀਸੈਂਟਲੀ ਇਹਦੇ ਤੇ ਕੀ ਘਟਨਾਕ੍ਰਮ ਹੋ ਗਏ ਤਾਂ ਮਤਲਬ ਹਾਲੇ ਕੁਝ ਨਹੀਂ ਕਿਹਾ ਜਾ ਸਕਦਾ, ਪਰ ਇਹ ਜ਼ਰੂਰ ਸੁਣਨ ਚ ਆ ਰਿਹਾ ਵੀ ਜਿਹੜਾ ਕੌਮੀ ਇਨਸਾਫ ਮੋਰਚਾ ਆ, ਉਹਨੂੰ ਵੀ ਹੁਣ ਸਖਤੀ ਦੇ ਨਾਲ ਕੁਚਲਣ ਦੀ ਤਿਆਰੀ ਕੀਤੀ ਜਾ ਰਹੀ ਆ। ਜਿਹੜਾ ਮੈਂ ਸ਼ਾਇਦ ਦੀ ਇੱਕ ਗੱਲ ਕਰ ਰਿਹਾ ਸੀ ਕਿ ਸ਼ਾਇਦ ਜਿਹੜਾ ਇਹਦਾ ਨਤੀਜੇ ਜਿਹੜੇ ਨੇ ਸਰਕਾਰ ਨੂੰ, ਉਹ ਆਉਣ ਵਾਲੇ ਦਿਨਾਂ 'ਚ ਹੀ ਭੁਗਤਣ ਨੂੰ ਮਿਲ ਜਾਣਗੇ ਜਾਂ ਦੇਖਣ ਨੂੰ ਮਿਲ ਜਾਣਗੇ। ਖੇਤੀਬਾੜੀ ਮੰਤਰੀ ਪੰਜਾਬ ਦੇ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਨੇ, ਉਹਨਾਂ ਨੇ ਅੱਜ ਸੰਯੁਕਤ ਕਿਸਾਨ ਮੋਰਚਾ ਦੇ ਆਗੂਆਂ ਨੂੰ ਮੀਟਿੰਗ ਦਾ ਸੱਦਾ ਦਿੱਤਾ ਹੈ ਕਿ ਆਪਾਂ ਕਿਸਾਨੀ ਮੰਗਾਂ ਤੇ ਜਿਹੜੀ ਆਪਣੀ ਗੱਲਬਾਤ ਟੁੱਟੀ ਹੋਈ ਆ, ਉਹਨੂੰ ਆਪਾਂ ਜਾਰੀ ਰੱਖਦੇ ਹਾਂ।
ਜੀ।
ਅਸਲ ਦੇ ਵਿੱਚ ਉਹਦੇ ਵਿੱਚ ਵੀ ਇੱਕ ਕਾਰਨ ਆ ਕਿ ਇਹਦੇ ਵਿੱਚ ਸਰਕਾਰ ਨੂੰ ਇਹ ਲੱਗਦਾ ਵੀ ਜਿਹੜਾ ਹੁਣ ਕਿਸਾਨਾਂ ਨੇ ਇਹ ਐਲਾਨ ਕੀਤਾ ਹੋਇਆ ਕਿ ਬਜਟ ਵਾਲੇ ਦਿਨ ਉਹ ਵਿਧਾਨ ਸਭਾ ਵੱਲ ਕੂਚ ਕਰਨਗੇ, ਉਹਨੂੰ ਲੈ ਕੇ ਸਰਕਾਰ ਨੂੰ ਭੜਥੂ ਪਿਆ ਹੋਇਆ ਵੀ ਇਹ ਰੋਜ਼ ਹੀ ਧਰਨਾ ਪ੍ਰਦਰਸ਼ਨ, ਰੋਜ਼ ਹੀ ਧਰਨਾ ਪ੍ਰਦਰਸ਼ਨ, ਸਾਡੀ ਇਹਨਾਂ ਨੇ ਮਤਲਬ ਨੱਕੀ ਸਾਹ ਕੀਤਾ ਪਿਆ। ਸੋ ਉਹਦੇ ਕਰਕੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਨੇ, ਉਹ ਹੁਣ ਕਿਸਾਨਾਂ ਨੂੰ ਪਲੋਸਣ ਦੀ ਕੋਸ਼ਿਸ਼ ਕਰ ਰਹੇ ਨੇ।
ਕੋਸ਼ਿਸ਼ ਕਰ ਰਹੇ ਨੇ।
ਹੁਣ ਕਿਸਾਨ ਪਲੋਸ ਹੁੰਦੇ ਆ ਜਾਂ ਨਹੀਂ ਹੁੰਦੇ,
ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਪਰ ਇਸ ਪੂਰੇ ਵਰਤਾਰੇ ਦੇ ਵਿੱਚ ਇੱਕ ਸਵਾਲ ਬਣਿਆ ਹੋਇਆ ਅਰੁਣਦੀਪ ਜੀ, ਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿ ਮਾਲਵੇ ਖਿੱਤੇ ਨਾਲ ਜੁੜੇ ਹੋਏ ਨੇ, ਜਦੋਂ ਉਹਨਾਂ ਨੂੰ ਚੁੱਕਿਆ ਗਿਆ ਤੇ ਉਹਨਾਂ ਨੂੰ ਉਹਨਾਂ ਦੇ ਇਲਾਕੇ 'ਚ ਨਹੀਂ ਛੱਡਿਆ ਗਿਆ, ਬਲਕਿ ਦੁਆਬਾ ਜਲੰਧਰ ਦੇ ਵਿੱਚ ਉਹਨਾਂ ਨੂੰ ਲਿਆਂਦਾ ਗਿਆ। ਬਹੁਤ ਸਾਰੇ ਸਵਾਲ ਨੇ ਕਿ ਕਿਉਂ ਹੋਇਆ, ਉਹਨਾਂ ਨੂੰ ਉਹਨਾਂ ਦੇ ਇਲਾਕੇ 'ਚ ਕਿਉਂ ਨਹੀਂ ਛੱਡਿਆ ਗਿਆ। ਬਹੁਤ ਸਾਰੇ ਲੋਕ ਇਹਦੇ ਪਿੱਛੇ ਇਹ ਵੀ ਗੱਲਾਂ ਕਰਦੇ ਨੇ ਕਿ ਜੇਕਰ ਉਹਨਾਂ ਨੂੰ ਮਾਲਵੇ ਦੇ ਵਿੱਚ ਛੱਡਿਆ ਜਾਂਦਾ ਤਾਂ ਸ਼ਾਇਦ ਉਹਨਾਂ ਦੀ ਹਮਾਇਤ ਦੇ ਵਿੱਚ ਜ਼ਿਆਦਾ ਲੋਕ ਇਕੱਠੇ ਹੋ ਸਕਦੇ ਸਨ, ਦੁਆਬਾ ਥੋੜਾ ਦੂਰ ਪੈ ਜਾਂਦਾ ਆ। ਇਹੀ ਕਾਰਨ ਹੈ ਜਾਂ ਕੋਈ ਹੋਰ ਕਾਰਨ ਲੱਗਦਾ?
ਦੇਖੋ, ਸਰਕਾਰ ਦੀ ਇਹ ਸਟ੍ਰੈਟਜੀ ਹੁੰਦੀ ਆ ਵੀ ਉਹਨੇ ਜਿਹੜੇ ਨਜ਼ਰਬੰਦ ਆਗੂ ਨੇ ਉਹਨਾਂ ਨੂੰ ਕਿੱਥੇ ਰੱਖਣਾ। ਸਰਕਾਰ ਨੇ ਉਹਨਾਂ ਨੂੰ ਚੰਡੀਗੜ੍ਹ ਤੋਂ ਗ੍ਰਿਫਤਾਰ ਕੀਤਾ, ਪਿਮਜ਼ 'ਚ ਲੈ ਕੇ ਆਏ, ਕਿਉਂਕਿ ਬਜ਼ੁਰਗ ਨੇ, ਸਿਹਤ ਖਰਾਬ ਰਹਿੰਦੀ ਆ, ਮਰਨ ਵਰਤ ਤੇ ਚੱਲ ਰਹੇ ਨੇ, ਉਲਟਾ ਜੇ ਕੋਈ ਹਵੀ ਨਵੀ ਹੋ ਗਈ ਤਾਂ ਸਰਕਾਰ ਨੂੰ ਵੀ ਲੈਣੇ ਦੇਣੇ ਪੈ ਸਕਦੇ ਨੇ। ਇਸੇ ਕਰਕੇ ਉਹਨਾਂ ਨੇ ਪਹਿਲਾਂ ਉਹਨਾਂ ਨੂੰ ਪਿਮਜ਼ ਹਸਪੀਟਲ ਲੈ ਕੇ ਗਏ ਤੇ ਫਿਰ ਜਲੰਧਰ ਦੇ PWD rest house ਦੇ ਵਿੱਚ ਰੱਖ ਲਿਆ। ਦੁਆਬੇ ਦੇ ਵਿੱਚ ਜਿਹੜੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਕਿਸਾਨ ਜਥੇਬੰਦੀ ਆ, ਉਹਦਾ ਆਧਾਰ ਘੱਟ ਆ। ਇੱਥੇ ਦੂਜੀਆਂ ਕਿਸਾਨ ਜਥੇਬੰਦੀਆਂ ਦਾ ਆਧਾਰ ਹੈਗਾ ਜ਼ਿਆਦਾ ਆ, ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਨਾਲ ਜੁੜੀਆਂ ਹੋਈਆਂ, ਨਾ ਕਿ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਨਾਲ ਬੱਝੀਆਂ ਹੋਈਆਂ ਸੀਗੀਆਂ। ਸੋ ਇਸ ਕਰਕੇ ਇੱਥੇ ਉਦਾਂ ਦਾ ਸਰਕਾਰ ਨੂੰ ਵਿਰੋਧ ਨਹੀਂ ਦੇਖਣ ਨੂੰ ਮਿਲਿਆ ਜਾਂ ਨਹੀਂ ਦੇਖਣ ਨੂੰ ਮਿਲੂਗਾ, ਇਹਦੀ ਵੀ ਸੰਭਾਵਨਾ ਹੈ।
ਦੇਖਣ ਨੂੰ ਮਿਲਿਆ
ਹੁਣ ਇੱਕ ਗੱਲ ਤਾਂ ਹੈ ਕਿ ਸੜਕ ਮਾਰਗ ਤਾਂ ਖੁੱਲ ਗਿਆ ਸ਼ੰਭੂ ਵਾਲਾ, ਇਹ ਜਿਹੜਾ ਮਾਰਗ ਖੁੱਲ ਗਿਆ ਇਹਦੇ ਨਾਲ ਪੰਜਾਬ ਦੇ ਵਿੱਚ ਲੱਖਾਂ ਲੋਕਾਂ ਨੂੰ ਇੱਕ ਤਰ੍ਹਾਂ ਨਾਲ ਸੁੱਖ ਦਾ ਤਾਂ ਸਾਹ ਆਇਆ ਹੀ ਹੈਗਾ ਆ, ਵਪਾਰੀਆਂ ਨੂੰ ਵੀ ਸੁੱਖ ਦਾ ਸਾਹ ਆਇਆ। ਇਹਦੇ ਤੇ ਵੱਖ-ਵੱਖ ਨਜ਼ਰੀਏ ਹੋ ਸਕਦੇ ਨੇ ਵੀ ਕੀ ਕਿਸਾਨਾਂ ਦਾ ਸੜਕ ਤੇ ਧਰਨਾ ਪ੍ਰਦਰਸ਼ਨ ਕਰਨਾ, ਇੰਟਰ ਸਟੇਟ ਬਾਰਡਰ ਨੂੰ ਬਲੌਕ ਕਰਨਾ, ਇਹ ਵਾਜਬ ਕਦਮ ਸੀ ਜਾਂ ਨਹੀਂ ਵਾਜਬ ਕਦਮ ਸੀਗਾ। ਪਰ ਉਹਦੇ ਤੇ ਜਿਹੜਾ ਦੂਜਾ ਸਵਾਲ ਆ ਵੀ ਇਸ ਕਿਸਾਨਾਂ ਦਾ ਇਹ ਕਦਮ ਜਿਹੜਾ ਆ, ਇਹਦਾ ਪੰਜਾਬ ਨੂੰ ਫਾਇਦਾ ਹੋਇਆ ਜਾਂ ਕਿਸਾਨ ਲਹਿਰ ਨੂੰ ਫਾਇਦਾ ਹੋਇਆ ਜਾਂ ਲੋਕਾਂ ਨੂੰ ਕੋਈ ਫਾਇਦਾ ਹੋਇਆ ਕਿ ਨਹੀਂ ਹੋਇਆ। ਕੁੱਲ ਮਿਲਾ ਕੇ ਇਹ ਕਿਹਾ ਜਾਵੇ, ਦੇਖਿਆ ਜਾਵੇ ਵੀ ਇਹਦੇ 'ਚ ਕੁਝ ਵੀ ਕਿਸਾਨਾਂ ਦੇ ਹਾਸਲ ਨਹੀਂ ਹੋਇਆ, ਕਿਉਂਕਿ ਇਸੇ ਕਰਕੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਆ ਜਾਂ BKU ਜਿਹੜਾ ਉਗਰਾਹਾਂ ਗਰੁੱਪ ਹੈ, ਇਹਨਾਂ ਦੇ ਵਿੱਚ ਸ਼ਾਮਲ ਨਹੀਂ ਹੋਏ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਇਹਦਾ ਹਸ਼ਰ ਕੀ ਹੋਣਾ, ਕਿਉਂਕਿ ਇੱਕੋ ਤਰ੍ਹਾਂ ਦੀ ਲੜਾਈ ਦੂਜੀ ਵਾਰ ਕਦੀ ਨਹੀਂ ਜਿੱਤੀ ਜਾ ਸਕਦੀ, ਕਿਉਂਕਿ ਇੱਕ ਵਾਰ ਤੁਸੀਂ ਮੰਗਾਂ ਨੂੰ ਲੈ ਕੇ ਦਿੱਲੀ ਬਾਰਡਰ ਬਲਾਕ ਕਰਤਾ। ਪੂਰੇ ਪੰਜਾਬ ਦਾ ਸਮਰਥਨ ਤੁਹਾਨੂੰ ਸੀਗਾ, ਪੂਰੇ ਹਰਿਆਣੇ ਦਾ ਸਮਰਥਨ ਤੁਹਾਨੂੰ ਸੀਗਾ, ਦੇਸ਼ ਭਰ ਦੇ ਕਿਸਾਨ ਤੁਹਾਡੇ ਉਸ ਸਮਰਥਨ ਦੇ ਵਿੱਚ ਆਏ ਸੀਗੇ। ਪਰ ਇੱਥੇ ਤੁਸੀਂ ਕੀ ਕੀਤਾ? ਪੰਜਾਬ ਦੇ ਲੋਕਾਂ ਨੂੰ ਹੀ ਤੰਗ ਕਰਤਾ। ਉਸ ਤੰਗੀ ਦੇ ਵਿੱਚੋਂ ਕਿਸਾਨਾਂ ਨੂੰ ਉੱਦਾਂ ਦਾ ਸਮਰਥਨ ਨਹੀਂ ਮਿਲਿਆ ਜਿੱਦਾਂ ਦਾ ਪਹਿਲੇ ਕਿਸਾਨ ਅੰਦੋਲਨ ਵੇਲੇ ਮਿਲਿਆ ਸੀਗਾ। ਸੋ ਇਸ ਕਰਕੇ ਸਰਕਾਰ ਨੇ ਜਿਹੜਾ ਸਾਰਾ ਅੰਦੋਲਨ ਜਿਹੜਾ ਸੈਬੋਟਾਜ ਕਰਤਾ ਆ, ਜਿਹੜਾ ਇਹਨੂੰ ਖਿੰਡਾ ਦਿੱਤਾ ਆ, ਇਸੇ ਕਰਕੇ ਪੰਜਾਬ ਦੇ ਲੋਕਾਂ ਦੀ ਕੋਈ ਬਹੁਤ ਜ਼ਿਆਦਾ ਵੱਡੀ ਹਮਦਰਦੀ ਜਿਹੜੀ ਆ, ਜਿਹੜਾ ਖਾਸ ਤੌਰ ਤੇ ਸ਼ਹਿਰੀ ਵਰਗ ਹੈ ਜਿਹੜਾ ਤੰਗ ਸੀਗਾ, ਜਿਹੜਾ ਕਾਰੋਬਾਰੀ ਵਰਗ ਸੀਗਾ, ਉਹਨਾਂ ਦੀ ਕਿਸਾਨਾਂ ਦੇ ਨਾਲ ਨਹੀਂ ਜੁੜੀ। ਹਾਲਾਂਕਿ ਕਿਸਾਨੀ ਦੇ ਵਿੱਚ ਇੱਕ ਰੋਹ ਦੀ ਲਹਿਰ ਹੈਗੀ ਆ। ਜਿਹੜੇ ਸੰਯੁਕਤ ਕਿਸਾਨ ਮੋਰਚਾ ਦੇ ਲੀਡਰਸ਼ਿਪ ਆ, ਹਾਲਾਂਕਿ ਉਹਨਾਂ ਨੇ ਵੀ ਬਾਹਰ-ਬਾਹਰ ਰਹਿੰਦੇ ਹੋਏ ਕੁਝ ਪ੍ਰੋਟੈਸਟ ਕੀਤੇ ਆ, ਉਹਨਾਂ ਨੇ ਵੀ ਨੀਤੀਗਤ ਤੌਰ ਤੇ ਇਹਨੂੰ ਲੈ ਕੇ ਕੋਈ ਬਹੁਤ ਵੱਡਾ ਐਕਸ਼ਨ ਪਲਾਨ ਨਹੀਂ ਲਿਆ। ਉਹਨਾਂ ਨੇ ਇੱਕ ਤਰ੍ਹਾਂ ਦੀ ਇਹਦੀ ਸਪੋਰਟ ਕੀਤੀ ਹੈ ਤੇ ਹਮਦਰਦੀ ਪ੍ਰਗਟਾਈ ਆ, ਤੇ ਕਿਉਂਕਿ ਪਤਾ ਉਹਨਾਂ ਨੂੰ ਵੀ ਸੀਗਾ ਵੀ ਇਹਦੇ ਵਿੱਚ ਕੁਝ ਨਿਕਲਣਾ ਨਹੀਂ ਆ।
ਨਹੀਂ ਆ ਜੀ। ਆਪਸ ਦੇ ਵਿੱਚ ਪਾਟੋ ਧਾੜ ਹੋ ਕੇ ਰਹਿਣ ਦਾ ਵੀ ਇੱਕ ਨਤੀਜਾ ਆ ਕਿ ਸ਼ੰਭੂ ਤੇ ਖਨੌਰੀ ਬਾਰਡਰ ਕਿਸ ਤਰੀਕੇ ਦੇ ਨਾਲ
ਉਹਨਾਂ ਦੇਖੋ, ਪਾਟੋ ਧਾੜ ਵਾਲਾ ਮਸਲਾ ਨਹੀਂ ਆ। ਕਿਸਾਨ, ਮੈਨੂੰ ਲੱਗਦਾ ਵੀ ਸੰਯੁਕਤ ਕਿਸਾਨ ਮੋਰਚਾ ਦੀ ਜਿਹੜੀ ਇੱਥੇ ਪੋਜੀਸ਼ਨ ਸੀਗੀ, ਉਹ ਲਗਭਗ ਸਹੀ ਪੋਜੀਸ਼ਨ ਸੀਗੀ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਨੂੰ ਇਹ ਗੱਲ ਜਚੀ ਹੋਈ ਸੀ ਵੀ ਇੱਕੋ ਤਰ੍ਹਾਂ ਦਾ ਮਤਲਬ ਉਹਨਾਂ ਹੀ ਮੰਗਾਂ ਨੂੰ ਲੈ ਕੇ ਇੱਕੋ ਤਰ੍ਹਾਂ ਦਾ ਦੂਜਾ ਮੋਰਚਾ ਜਾਂ ਦੂਜਾ ਅੰਦੋਲਨ ਨਹੀਂ ਜਿੱਤਿਆ ਜਾ ਸਕਦਾ। ਉਹਦੇ ਲਈ ਤੁਹਾਨੂੰ ਪਹਿਲਾਂ ਲੋਕਾਂ ਨੂੰ ਤਿਆਰ ਕਰਨਾ ਪਊਗਾ, ਕਿਸਾਨਾਂ ਨੂੰ ਤਿਆਰ ਕਰਨਾ ਪਊਗਾ, ਤਾਂ ਗੱਲ ਬਣ ਸਕਦੀ ਆ। ਉਹਨਾਂ ਨੂੰ ਕਿਤੇ ਨਾ ਕਿਤੇ ਪੰਧੇਰ ਹੋਰਾਂ ਦੇ ਜਿਹੜੇ ਮਨਸ਼ੇ ਸੀਗੇ, ਉਹਨਾਂ ਤੇ ਖਦਸ਼ੇ ਸੀਗੇ। ਹਾਲਾਂਕਿ ਕੱਲ੍ਹ ਦਾ ਸੁਨੀਲ ਜਾਖੜ ਦਾ ਇੱਕ ਬਿਆਨ ਜਿਹੜਾ ਆ, ਉਹ ਬੜਾ ਮਹੱਤਵਪੂਰਨ ਬਿਆਨ ਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਜਿਹੜਾ ਮੋਰਚਾ ਆ, ਇਹ ਮੋਰਚਾ ਲਵਾਇਆ ਵੀ ਝਾੜੂ ਪਾਰਟੀ ਨੇ ਸੀਗਾ, ਚੱਕਿਆ ਵੀ ਝਾੜੂ ਪਾਰਟੀ ਨੇ ਆ। ਸੋ ਇਹ ਇਸ ਕਰਕੇ ਉਹ ਬਿਆਨ ਦੀ ਇੱਕ ਅਹਿਮੀਅਤ ਆ। ਗੱਲ ਕਿਸਾਨਾਂ ਦੀ ਪਾਟੋ ਧਾੜ ਦੀ ਨਹੀਂ ਹੈ, ਗੱਲ ਨੀਤੀਗਤ ਫੈਸਲੇ ਲੈਣ ਦੀ ਆ ਕਿ ਉਹਨਾਂ ਨੇ ਸਹੀ ਫੈਸਲਾ ਲਿਆ ਜਾਂ ਗਲਤ ਫੈਸਲਾ ਲਿਆ। ਕੁਝ ਚੀਜ਼ਾਂ ਹਨਾ ਤੁਹਾਡੇ ਫੈਸਲਿਆਂ ਨੂੰ ਸਮੇਂ ਦੇ ਮੁਤਾਬਕ ਉਹ ਗਲਤ ਜਾਂ ਸਹੀ ਸਾਬਤ ਹੁੰਦੇ ਨੇ।
ਬਿਲਕੁਲ ਜੀ, ਬਿਲਕੁਲ। ਸੋ ਅਗਲੀ ਖਬਰ ਦੇ ਵੱਲ ਵੀ ਚਰਚਾ ਕਰਾਂਗੇ, ਪਰ ਹੁਣ ਅਰੁਣਦੀਪ ਜੀ, ਵਕਤ ਹੈ ਇੱਕ ਛੋਟੀ ਜਿਹੀ ਕਮਰਸ਼ੀਅਲ ਬ੍ਰੇਕ ਦਾ।